ਉਹ ਮੋੜਨੀ ਪੈਣੀ ਆ। ਅੱਜ ਵੱਡਾ ਮੇਲਾ, ਕਹਿੰਦੇ ਜੀਓ ਵਾਲੀ ਧਰਤੀ, ਦੋ ਸਰਦਾਰ।
ਤਾੜੀ ਵੱਡੀ ਸਾਰੀ, ਤਾੜੀ ਵੱਡੀ ਸਾਰੀ, ਤਾੜੀ ਵੱਡੀ ਸਾਰੀ, ਤਾੜੀ ਵੱਡੀ।
ਉਹ ਤੇਰਾ ਭਲਾ ਜੇ।
ਬੱਲੇ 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 ਬੱਲੇ, ਕਬੱਡੀ ਕਬੱਡੀ ਕਬੱਡੀ।
ਇਧਰਲੇ ਪਾਸੇ ਲੋਹਾਰੇ ਵਾਲਾ, ਦੂਜੇ ਪਾਸੇ ਪੱਧਰੀ ਪਿੰਡ ਵਾਲਾ।
ਬੱਲੇ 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 ਬੱਲੇ, ਮੇਲਾ ਬਣ ਗਿਆ, ਮੇਲਾ ਬਣ ਗਿਆ, ਤਾੜੀ।
ਤਾੜੀਆਂ ਜ਼ੋਰਦਾਰ ਮਾਰ ਦਿਓ ਸਾਰੇ। ਆ ਪਹਿਲੀ ਕੌਡੀ ਪਾਉਣ ਵਾਸਤੇ ਬਾਕੀਪੁਰ ਪਿੰਡ ਦਾ ਗੁਰਦਾਸ। ਆ ਬੱਲੇ ਬੱਲੇ ਮੇਰੇ ਮਿੱਤਰੋ, ਚਾਰ ਸਿਰੇ ਦੇ
ਚਾਰ ਜਾਫੀਆਂ ਦੇ ਵਿੱਚ ਇੱਕ ਕੰਨੀ ਤੇ ਉਰਲੇ ਬੰਨੇ ਗੋਪੀ ਤੇਜਾ ਸਿੰਘ ਵਾਲਾ ਲੱਗਾ ਹੋਇਆ ਹੈ, ਨਾਲ ਰਾਜਾ ਪੱਧਰੀ, ਪਰ ਕਹਿੰਦੇ
ਤੇ ਤਿੰਨ ਜੱਫੇ ਪੰਜ ਹਜ਼ਾਰ ਦੇ ਹੋਣੇ। ਇੱਕ ਦੀ ਤਾੜੀਆਂ ਮਾਰਦੇ ਜ਼ੋਰਦਾਰ। ਮੇਰਾ ਗੋਡਿਆ ਸ਼ੇਰਾ ਤਿਆਰ ਮਿੱਤਰੋ, ਫਤਾਹਪੁਰ ਵਾਲਾ, ਉਹ ਤੇਰੇ ਸਦਕੇ ਉਹ ਬੱਲਾ। ਅਜੇ ਤਾਂ ਮੈਂ ਕਹਿੰਦਾ ਸੁਖਵੰਤ ਸਿੰਘ ਦਾ ਧੰਨਵਾਦ ਕਰਦੇ, ਗੋਲਡੀ ਬੈਲਜੀਅਮ, ਭੱਕੂ ਬੈਲਜੀਅਮ, ਪਾਲਾ ਬੈਲਜੀਅਮ ਤੇ ਮਹਾਵੀਰ ਦਾ ਵੱਡਾ ਸਤਿਕਾਰ ਭਰਾਵਾਂ ਦਾ। ਇੱਧਰਲੇ ਪਾਸੇ ਕੌਡੀ ਕੌਡੀ ਕਰਦਾ ਮਿੱਤਰੋ, ਸੁਖਵੀਰ ਦਾ ਜ਼ਿਕਰ ਤੁਰਦਾ ਏ, ਗੱਲਾਂ ਪੱਟੇ ਪੱਧਰ ਤੇ ਤਰਾਜ ਕੇ ਪੜਦਾ ਕੁੱਕੂ। ਆਓ ਤਾੜੀਆਂ ਮਾਰੋ ਜ਼ੋਰਦਾਰ। ਨਾਲ ਬਹਿ ਕੇ ਖਾਧਾ ਇਹਨੇ ਕਈ ਘਰ ਪਾਲਿਆ ਭਰਾ ਮੇਰੋ। ਆਓ ਆਓ ਆਹ ਬਾਤਾਂ ਨੇ ਇਹ ਖਲਾਰਾ ਨਹੀਂ ਪਾ ਦਿੰਦਾ ਏ। ਇਹ ਕਹਿੰਦੇ ਸਾਡੇ ਸਤਿਕਾਰਯੋਗ
ਭਿੰਡਰ ਨੇ ਪਾਤੀ। ਮੇਰੀ ਬੇਨਤੀ ਹੈ, ਖੇਡ ਦਾ ਮੈਦਾਨ ਖਾਲੀ ਰੱਖੀਏ, ਵੀਰਾਂ ਨੂੰ ਬੇਨਤੀ ਹੈ। ਪਈ ਹੋਈ ਕਬੱਡੀ ਹੈ, ਰਾਜਾ ਪੱਧਰੀ ਵਾਲਾ ਸਾਹਮਣੇ ਤਿਆਰ ਤੇ ਸ਼ੀਤਾ ਬਲੇਡ ਕਹਿੰਦੇ, ਉਹ ਕਹਿੰਦੇ ਯੂਰਪ ਦੇ ਵਿੱਚ ਖੁੱਤੀ ਪਾ ਕੇ ਆਇਆ, ਪਰ ਇਹਨੇ ਪੱਟ ਤੇ ਥਾਪੀ ਮਾਰੀ ਹੈ ਤੇ ਸਾਹਮਣੇ ਦੁਨੀਆ ਬੱਚਾ ਬੱਚਾ ਪਿਆਰ ਕਰਦਾ ਹੈ ਫਰੰਦੀਪੁਰੀਏ ਗੋਪੀ ਨੂੰ। ਵੇਖਦੇ ਹੁਣ ਟੱਕਰ ਟੱਕਰ
ਏ ਪਰ ਸਾਹਮਣੇ ਤਿਆਰ ਬਰ ਤਿਆਰ ਹੈ ਮਿੱਤਰੋ, ਤੇਜਾ ਸਿੰਘ ਪਿੰਡ ਵਾਲਾ ਆਸਟ੍ਰੇਲੀਆ ਦੇ ਇੱਕ ਸੀਜ਼ਨ ਦਾ ਬੈਸਟ ਬਣੇ। ਤੇ ਗੱਲਾਂ ਕਰੀਏ ਪੱਤਰੀ ਪਿੰਡ ਦੇ ਰਾਜੇ ਦੀਆਂ, ਮੇਰੇ ਮਿੱਤਰੋ ਰਿਕਾਰਡ ਵੱਡੇ, ਭੁਲੱਥਾਂ ਦਾ ਮੇਲਾ ਲੁੱਟਿਆ, ਕੈਨੇਡਾ ਦਾ ਸੀਜ਼ਨ ਲੁੱਟਿਆ, ਇੰਗਲੈਂਡ ਦਾ ਸੀਜ਼ਨ ਲੁੱਟਿਆ। ਲੁੱਟਿਆ ਕਿਤੇ ਗੱਲਾਂ ਬਾਤਾਂ ਨਾਲ ਥੋੜਾ, ਜੱਫੇ ਲਾ ਕੇ ਲੁੱਟਿਆ। ਲੁੱਟਣ ਸਾਡਾ ਯੂਰਪ ਦੀ ਧਰਤੀ ਦਾ ਬੜਾ ਸੁੰਦਰ ਦੇਸ਼ ਹੈ ਬੈਲਜੀਅਮ, ਜਿੱਥੇ ਪਾਲੇ ਹੁਣੀ ਬੈਠੇ। ਐਲਾਨ ਕੀਤਾ ਸਾਡੇ ਭਰਾਵਾਂ ਨੇ ਕਿ ਫਰੰਦੀਪੁਰੀ ਦੇ ਤਿੰਨ ਜੱਫੇ ਪੰਜ ਹਜ਼ਾਰ ਦੇ ਹੋਣੇ। ਡੱਗੂ ਰਮਾਣੇ ਦਾ ਸ਼ਰਨਾ, ਇਹ ਕਹਿੰਦੇ ਪਿਓਰ ਵੈਜੀਟੇਰੀਅਨ ਖਿਡਾਰੀ ਹੈ, ਇਹ ਸ਼ਾਕਾਹਾਰੀ ਖਿਡਾਰੀ ਹੈ। ਆਹ ਵੇਖੋ ਸਾਹਮਣੇ ਮੇਰੇ
ਪਾਈ ਹੈ। ਟੁੱਕੂ ਦਰਾਜ ਕੇ ਵਾਲਿਆ, ਤੇਰੇ ਵਿੱਚ ਵੀ ਅੰਨੀ ਜਾਨ ਹੈ। ਜੇ ਸੁੱਖੇ ਜਿਉਣ ਵਾਲੇ ਨੂੰ ਡੱਕ ਸਕਦਾ ਤੇ ਡੱਕ ਕੇ ਵਿਖਾ, ਨਹੀਂ ਤੇ ਵੱਢ ਚੁੰਡੀ ਸ਼ੀਤੇ ਬਲੇਡ ਵਾਲੇ ਨੂੰ, ਜਾਂ ਕਹਿੰਦੇ ਰਾਜੇ ਪੱਧਰੀ ਏ ਸ਼ੀਤਾ ਬਲੇਡ।
ਉਹਦੇ ਪਿੰਡਾਂ ਦਾ ਮੱਲ ਹੈ। ਲਹਾਰੇ ਪਿੰਡ ਵਾਲਿਆ, ਤੇਰੀ ਧਰਤੀ ਤੇ ਬਾਬੇ ਦਾਮੂ ਸ਼ਾਹ ਦਾ ਜ਼ਿਕਰ ਚੱਲਦਾ ਮੱਲਾ, ਜਿਸ ਕਹਿੰਦੇ ਇਲਾਕੇ ਦਾ ਜ਼ਿਕਰ ਵੱਡਾ ਹੈ। ਮੋਗੇ ਦੀ ਧਰਤੀ ਹੈ ਮੇਰੇ ਮਿੱਤਰੋ। ਇੱਕ ਪਾਸੇ ਫਰੰਦੀਪੁਰੀਆ ਪੱਟਾ ਮੱਲ, ਜਿਹਦੇ ਤੋਂ ਅੱਗੇ ਬਾਕੀ ਆਪਾਂ ਕਹਿ ਲਈਏ ਵੀ ਇਹਦੇ ਬਰਾਬਰ ਦੇ ਸੀਜ਼ਨ ਦੇ ਬੜਾ ਤਕੜਾ ਖੇਡਾ ਮਿੱਤਰੋ। ਆਹ ਵੇਖੋ ਸਾਹਮਣੇ ਪਿੱਠ ਤੇ ਟੈਟੂ ਬਣਾਇਆ ਚੱਕਦਾ ਚੱਬੇ ਵਾਲਾ ਵਿੱਕੀ ਸਿੰਘ। ਵੇਖ ਇਧਰਲੇ ਪਾਸੇ ਪੈਂਦੀ ਆ ਪੱਤਾ, ਦਰਾਜ ਕੇ ਪਿੰਡ ਦਾ ਕੋਕੂ ਉਸੇ ਫੈਡਰੇਸ਼ਨ ਵੱਲੋਂ ਸੋਹਣਾ ਖੇਡ ਕੇ ਮੁੜਿਆ ਤੇ ਤੇਜਾ ਸਿੰਘ ਦਾ ਗੋਪੀ ਮਿੱਤਰੋ ਵੱਡੇ ਰਿਕਾਰਡ ਨੇ, ਇਹ ਯਾਰਾਂ ਦਾ ਯਾਰ ਹੈ।
ਇਹ ਮੁੰਡਾ ਪਤਾ ਨਹੀਂ ਕਿੰਨੇ ਕੱਪਾਂ ਤੋਂ ਬੈਸਟ ਬਣਿਆ, ਲੰਡੀ ਲੰਡੀਆਂ ਜੀਪਾਂ ਦਾ ਜੇਤੂ। ਇਹਦੀ ਖੇਡ ਤੇ ਪਰਮਜੀਤ ਉਹ ਸ਼ੇਰਾ ਇਟਲੀ ਮਾਣ ਕਰਦਾ ਸ਼ੇਰੇ ਦੀ ਖੇਡ ਤੇ। ਲੈ ਵੀ ਪਾ ਗੱਭਰੂਆ ਕਬੱਡੀ, ਉਹ ਮੈਚ ਕਹਿੰਦੇ ਸਾਹਮਣੇ ਕੜਾਕੇਦਾਰ ਹੋ ਗਿਆ। ਠੰਡ ਲੱਗਦਾ ਰਾਜਾ ਪੱਧਰੀ ਵਾਲਾ ਵੀ ਉਹ ਸਿਰੇ ਦੇ ਜੱਫੇ ਲਾਊ, ਅੱਜ ਮੇਲਾ ਲੁੱਟੂ, ਅੱਜ ਮੇਲਾ ਬਣਾਊ। ਹੇ ਨਾਲ ਕਹਿੰਦੇ ਤੇਜਾ ਸਿੰਘ ਵਾਲੇ ਦਾ ਗੋਪੀ, ਏ ਰਾਜਾ ਪੱਧਰੀ, ਉਹ ਰਾਜਾ ਪੱਧਰੀ ਪਰ
ਫਰੰਦੀਪੁਰ ਵਾਲਿਆ ਲਾ ਦੇ ਜੱਫਾ, ਜੇ ਸੰਗਤ ਜੀ ਚਾਹੁੰਦੇ ਹੋ ਵੀ ਫਰੰਦੀਪੁਰੀਆ ਜੱਫਾ ਲਾ ਦੇ ਤੇ ਤਾੜੀ ਮਾਰ ਕੇ ਮਲਵਾ ਹੌਸਲਾ ਜਿਹਾ ਵਧਾ ਦੇ ਇੱਕ ਵਾਰ ਵੀ ਫਰੰਦੀਪੁਰੀਆ ਫਰੰਦੀਪੁਰੀਆ ਬਾਹਾ ਕਲਾਰ ਗਿਆ ਮਿੱਤਰੋ। ਬਾਪੂ ਸਰਦੂਲ ਸਿੰਘ ਮੱਲੀ ਦਾ ਪੁੱਤ ਆ, ਬੱਲੇ ਬੱਲੇ ਹੋ ਜੂ ਮਿੱਤਰੋ, ਆ ਬੱਲੇ ਬੱਲੇ ਹੋ ਜੂ, ਆ ਬੱਲੇ ਬੱਲੇ ਤਾਂ
ਹੋਈ ਪਿਸਟਲ ਭੰਡਰ ਦੀ ਕਬੱਡੀ ਤੇ ਆਉਨੇ ਆ ਕਿ ਮੁੱਲ ਪੈਣ ਸਰੀਰਾਂ ਦੇ ਜੋ ਲਾਉਂਦੇ ਮਿਹਨਤਾਂ ਉੱਠ ਕੇ, ਧੰਨ ਜ਼ੋਰ ਜਵਾਨੀ ਦਾ ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ
ਉਹ ਸਤਿਕਾਰ ਕਰਦੇ ਆ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ ਤਲਾਣੀ ਸਾਹਿਬ ਦੇ ਮੁਖੀ ਵੀ ਬੈਠੇ, ਬਾਬਾ ਇੰਦਰਵੀਰ ਸਿੰਘ ਦਾ ਸਤਿਕਾਰ। ਗੁਰਦੇਵ ਸਿਆਂ ਚਾਰ ਸਿਰੇ ਦੇ ਐ, ਚਾਰ ਸਿਰੇ ਦੇ ਐ, ਚਵਾਂ ਚੋਂ ਜਿਹਦੀ ਮਰਜ਼ੀ ਹਿੱਕ ਚ ਵੱਜ ਕੇ ਮੁੜ ਆ, ਤੇਰੇ ਤਾੜੀਆਂ ਤੇਰੇ ਨਾਂ ਤੇ, ਤਾੜੀਆਂ ਤੇਰੇ ਨਾਂ ਤੇ। ਆ
ਪੱਧਰੀ ਵਾਲੇ ਨੇ ਕਬੱਡੀ ਪਾ ਦਿੱਤੀ ਹੈ। ਫਰੰਦੀਪੁਰੀਏ ਨੂੰ ਦੁਨੀਆ ਪਿਆਰ ਕਰਦੀ ਹੈ, ਇੱਕ ਸਵਾਦ ਵੇਖਣਾ ਚਾਹੁੰਦੀ ਹੈ, ਇੱਕ ਨਜ਼ਾਰਾ ਵੇਖਣਾ ਚਾਹੁੰਦੀ ਹੈ। ਕਿ ਪਟਾਪੁਰ ਵਾਲਾ ਤਿਆਰ ਤੇ ਸਾਹਮਣੇ ਸ਼ਰਮਾ, ਸ਼ਰਮਾ, ਹੇ ਸ਼ਰਮਾ, ਉਹ ਬੱਲੇ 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 ਬੱਲੇ, ਸਿਰਾ ਹੋ ਗਿਆ, ਮੈਚ ਬਣ ਗਿਆ।
ਕਾਕਾ ਚੌੜੀਆਂ ਛਾਤੀਆਂ ਵਾਲੇ ਵਿੱਚ ਮੈਦਾਨੀ ਭੁੱਕਦੇ ਤੇਜਾ ਸਿੰਘ।
ਸ੍ਰੀ ਗੁਰੂ ਅਰਜਨ ਦੇਵ ਦੀ ਚਰਮਵਰਗ ਧਰਤੀ ਆ, ਗੁਰਦੁਆਰਾ ਗਾੜਾ ਪਛਾੜਾ ਸਾਹਿਬ ਦੀ ਧਰਤੀ, ਜੀਵ ਬਾਲਾ ਨਗਰ ਕੋਈ ਚੜ੍ਹਦੀ ਕਲਾ ਜਗਾਣਾ ਛੱਡ ਕੇ ਸਾਰੀ ਸੰਗਤ ਕੋਈ ਰਸਨਾ ਵਾਂਝੀ ਨਾ ਰਹੇ। ਬੋਲੇ
ਐ ਨਾਮਾ ਲਿਖਾਉਣਾ ਇਹ ਇਤਿਹਾਸ ਦੀਆਂ ਗੱਲਾਂ ਐ। ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਰਤਾਜ ਸਾਨੂੰ ਚੇਤੇ ਰੱਖਣੇ ਚਾਹੀਦੇ ਆ ਮਿੱਤਰੋ। ਆਹ ਕੁੱਟਾ ਕਲੇਰ ਸਾਹਮਣੇ ਤਿਆਰ ਭੰਬੋਈ ਪਿੰਡ, ਪਰ ਪੱਤਰੀ ਪਿੰਡ ਦੇ ਰਾਜੇ ਅੱਗੇ ਕੀ ਅੜਦਾ, ਇਹਦੇ ਅੱਗੇ ਕੀ ਅੜਦਾ, ਇਹਦੇ ਅੱਗੇ ਕੀ ਅੜਦਾ, ਇਹਦੇ ਅੱਗੇ ਕੀ ਅੜਦਾ, ਇਹਦੇ ਅੱਗੇ ਤਾਂ ਸਾਰੇ ਅੜ ਜਾਂਦੇ ਆ।
ਸਾਨਾਂ ਦੀ ਚੱਲ ਰਹੀ ਮੈਦਾਨ ਵਿੱਚ। ਲਓ ਸਾਹਮਣੇ ਚਾਰ ਖਿਡਾਰੀ ਤਿਆਰ ਨੇ। ਲਓ ਸਾਹਮਣੇ ਸ਼ੇਰਾ ਨੌਜਵਾਨ ਮੀਆਂ ਕੋਟੀਆ ਕਬੱਡੀ ਪਾ ਰਿਹਾ। ਲਓ ਸਾਹਮਣੇ ਪਈ ਹੋਈ ਤੇ ਨੰਬਰ ਰੇਡਰ ਦੇ ਵਾਸਤੇ ਤੇ ਦੁਨੀਆ ਨਜ਼ਾਰੇ ਲੈਂਦੀ ਲੈ ਲੈਣ ਦੇ। ਇਹਦਾ ਕਹਿੰਦੇ ਮੇਰੇ ਮਿੱਤਰੋ, ਇਹ ਮੋਗੇ ਜ਼ਿਲ੍ਹੇ ਤੋਂ ਆਇਆ। ਸਾਹਮਣੇ ਗੁਰੂ ਸਰਗੇ ਸੁਖਬੀਰ ਦੀ ਪਈ ਹੋਈ ਰੇਡ ਤੇ ਚਾਰੇ ਖਿਡਾਰੀ ਤਿਆਰ ਨੇ, ਪਈ ਹੋਈ ਕਬੱਡੀ ਔਰ ਸਾਹਮਣੇ ਮੈਦਾਨ ਵਿੱਚ ਟੱਕਰ ਸਿਰੇ ਦੀ ਚੱਲ।
ਸ਼ੇਰਾ ਲਾਹੌਰੀ ਮੱਲਿਆ ਪਹੁੰਚਿਆ ਮਿੱਤਰੋ। ਇਹਦੇ ਪਹਿਲਾਂ ਵੀ ਦੱਸਿਆ ਕਿ ਵੱਡਾ ਪ੍ਰਮੋਟਰ ਹੈ। ਲਵੀ ਸ਼ੇਰ ਵੀਰ, ਵੇਖ ਲੈ ਹੁਣ ਕਰ ਲਾ ਗੱਲ, ਪੱਤਰੀ ਪਿੰਡ ਦਾ ਰਾਜਾ ਤੇਰੇ ਇਲਾਕੇ ਦਾ ਹੈ। ਮੈਂ ਪਰ ਜਿਗਰੇ ਨਾ ਮਿਲਦੇ ਵੀ, ਪਰ ਹੁਣ ਤਾਂ ਜਿਗਰੇ ਵੀ ਬੜੇ ਹੋ ਗਏ ਲੋਕਾਂ ਦੇ। ਭਰਾ ਮੇਰੇ, ਪਤਾ ਨਹੀਂ ਕਿੱਥੇ ਕਿਹਨੂੰ ਕੌਣ ਠੋਕ ਜਾਂਦਾ ਹੈ, ਇਹ ਹੁਣ ਸਮਝੋ ਬਾਹਰ ਹੈ। ਆਓ ਆਓ, ਕਿਆ ਬਾਤਾਂ ਨੇ। ਨੰਬਰ ਪਿਸਟਲ ਦਾ।
ਫਰੰਦੀਪੁਰ ਗਿਆ ਤਿਆਰ ਆ, ਆਮਣਾ ਕਹਿੰਦੇ ਲਹਾਰੇ ਵਾਲਾ ਤਿਆਰ ਵੇਖ ਫਤਾਹਪੁਰ ਗਿਆ ਤੇ ਡੱਗੋ ਰਮਾਣੇ ਵਾਲਾ ਸ਼ਰਨਾ, ਚਾਰੇ ਜਾਫੀ ਤਿਆਰ, ਦੁੱਲੇ ਦੀ ਪਈ ਰੇਡ, ਸਾਹਮਣੇ ਚਾਰ ਖਿਡਾਰੀ ਤਿਆਰ ਤੇ
ਮਹਾਂਪੁਰਸ਼ ਬਾਬਾ ਇੰਦਰਵੀਰ ਸਿੰਘ ਜੀ ਹੁਣਾਂ ਦਾ ਵੱਡਾ ਧੰਨਵਾਦ ਕਰਦੇ ਆ ਮੇਰੇ ਮਿੱਤਰੋ। ਇੱਧਰਲੇ ਪਾਸੇ ਪੈਂਦੀਆਂ ਕਬੱਡੀਆਂ ਬਰੇ ਥੋੜਾ ਥੋੜਾ ਭੈਣ ਹੋ ਜੇ, ਮਹਾਂਪੁਰਸ਼ ਉਧਰਲੇ ਪਾਸੇ ਬੈਠੇ, ਬਾਬੇ ਮਿੱਠੂ ਜੀ ਦਾ ਵੀ ਧੰਨਵਾਦ ਕਰਦੇ ਆ। ਬਾਬਾ ਨਾਂ ਦੱਸੀ ਖਾ ਜਿਹੜਾ ਸਾਹਮਣੇ ਕੋਡੀ ਪਾਉਂਦਾ ਹੈ।
ਲਓ ਸਾਹਮਣੇ
ਲਵ ਪੱਤਰੀ ਪਿੰਡ ਵਾਲਾ ਏ, ਫਤਾਹਪੁਰ ਪਿੰਡ ਵਾਲਿਆ, ਹੋ ਜਾ ਤਕੜਾ ਮੱਲਾ, ਉਹ ਤੈਨੂੰ ਸੰਗਤ ਪਿਆਰ ਬਾਹਲਾ ਕਰਦੀ ਐ। ਜਾਂ ਫਰੰਦੀਪੁਰੀਆਂ ਨੂੰ ਦੱਸ, ਫਰੰਦੀਪੁਰੀਏ ਦੇ ਤਿੰਨ ਜੱਫੇ, ਭੱਗੂ ਬੈਲਜੀਅਮ ਸਾਡਾ ਤੇ ਪਾਲਾ ਬੈਲਜੀਅਮ ਹੋਣਾ, ਉਹਨਾਂ ਐਲਾਨ ਕੀਤਾ ਮਿੱਤਰੋ। ਇੱਧਰਲੇ ਪਾਸੇ ਲੋਹਾਰੇ ਵਾਲਾ, ਦੂਜੇ ਪਾਸੇ ਪੱਤਰੀ ਪਿੰਡ ਵਾਲਾ।
ਏ ਬੱਲੇ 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 ਬੱਲੇ, ਮੇਲਾ ਬਣ ਗਿਆ, ਮੇਲਾ ਬਣ ਗਿਆ, ਤਾੜੀ ਵੱਜ ਗਈ। ਉਹ ਬੱਲੇ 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 ਬੱਲੇ, ਏ ਕਬੱਡੀ ਕਬੱਡੀ ਕਬੱਡੀ, ਮੇਲਾ ਗੂੰਜ ਉੱਠਿਆ।
ਇਹ ਲੋਟੀ ਦੇ ਸੋਨੂ ਸਿੰਘ ਪ੍ਰਮੋਟਰਾਂ ਦਾ ਧੰਨਵਾਦ ਕਰਦੇ ਸਾਡੇ ਭਰਾਵਾਂ ਦਾ, ਜਿੰਨੇ ਵੀ ਪ੍ਰਮੋਟਰ ਨੇ ਤੇਜਾ ਸਿੰਘ ਪਿੰਡ ਵਾਲੀ ਟੀਮ ਦੇ ਸਾਰਿਆਂ ਦਾ ਸਤਿਕਾਰ ਸਾਡਾ। ਚੱਕੀ ਜੱਸੀ ਬੈਲਜੀਅਮ, ਪਾਲਾ ਬੈਲਜੀਅਮ, ਰਿੰਕੂ ਕੈਨੇਡਾ, ਇੱਧਰਲੇ ਪਾਸੇ ਸ਼ੀਤਾ
ਏ ਬੱਲੇ ਬੱਲੇ, ਸਾਊਂਡ ਵਾਲਿਆ ਤੇਰਾ ਧੰਨਵਾਦ, ਸਾਊਂਡ ਵਾਲਿਆ ਤੇਰਾ ਧੰਨਵਾਦ, ਧੰਨਵਾਦ ਸਾਊਂਡ ਵਾਲਿਆ ਤੇਰਾ। ਬੜਾ ਵੱਡਾ ਬਾਬਾ ਬਲਵੀਰ ਸਿੰਘ ਛਿਆਨਵੇਂ ਕਰੋੜੀ ਬੁੱਢਾ ਦਲ ਮਹਾਂਪੁਰਸ਼ ਦੀ ਦੇਣ ਸਾਡੀ ਖੇਡ ਕਬੱਡੀ ਨੂੰ, ਸਾਡੇ ਸਮਾਜ ਨੂੰ। ਗੱਲ ਕਹਿੰਦੇ ਖੇਡ ਕਬੱਡੀ ਦੀ ਆ। ਜਦੋਂ ਸਾਹਮਣੇ ਗੁਰਦਾਸ ਬਾਕੀਪੁਰ ਦੀ ਪਈ ਰੇਡ, ਚਾਰੇ ਖਿਡਾਰੀ ਤਿਆਰ ਨੇ ਕਿ ਕੌਣ ਕਿੰਨੇ ਪਾਣੀ ਵਿੱਚ ਪਤਾ ਜਾਣ ਲੱਗ ਪਈ। ਗੱਲਾਂ ਕਹਿੰਦੇ ਗੁੱਡੇ ਭਮੋਈ ਵਾਲੇ ਦੀਆਂ ਨੇ। ਸਾਹਮਣੇ ਚਾਰ ਨੇ, ਕੁੱਕੂ ਦਰਾਜ ਕੇ ਭਲਵਾਨ ਕੇ ਵਾਲਾ, ਸ਼ੀਤਾ ਬਲੇਰ ਤੇ ਨਾਲ ਵੇਖਾਂਗੇ ਨੌਜਵਾਨ ਡਾਲੇ ਕਿਲਾ ਜੋਧਾ ਮੇਰੇ ਮਿੱਤਰ ਤੇ ਗੋਪੀ ਦਾ ਤੇਜਾ ਸਿੰਘ ਵਾਲਾ ਪਿੰਡ ਵੱਡੀ ਖੇਡ ਕਲੱਬ ਕਿ ਛੇਤੀ ਕਿੱਥੇ ਦੱਬਦੇ।
ਪਿੰਡ ਹੈ। ਪਹਿਲਾਂ ਮਨਦੀਪ ਨੇ ਵੀ ਜ਼ਿਕਰ ਕੀਤਾ ਹੈ ਕਿ ਮਹਾਪੁਰਸ਼ਾਂ ਨੇ ਪਾਕਿਸਤਾਨ ਤੱਕ ਦੀਆਂ ਟੀਮਾਂ ਇੱਥੇ ਖੜਾਈਆਂ। ਇਹ ਵੱਡੇ ਰੁਤਬੇ ਦੀਆਂ ਗੱਲਾਂ ਮਿੱਤਰੋ, ਨਹੀਂ ਤਾਂ ਉਧਰੋਂ ਤਾਂ ਵੀਜ਼ਾ ਹੀ ਨਹੀਂ ਮਿਲਦਾ, ਪਰ ਮਹਾਪੁਰਸ਼ਾਂ ਦੀਆਂ ਮਿਹਰਾਂ ਹੁੰਦੀਆਂ। ਲਾਹੌਰੀ ਮਲਿਆ ਸ਼ੇਰਾ ਸਾਡਾ ਵੱਡਾ ਭਰਾ ਚੇਚੇ ਤੌਰ ਤੇ ਪਹੁੰਚਿਆ, ਪਿਆਰ ਬਾਬੇ ਰਾਣੇ ਹੁਣਾਂ ਦੇ ਨਾਲ ਹੈ। ਇੱਧਰਲੇ ਪਾਸੇ ਜਿਉਣ ਵਾਲਾ ਪਿੰਡ ਦਾ ਮੱਲ ਤਿਆਰ ਬਰ ਤਿਆਰ ਮਿੱਤਰੋ। ਆ ਤੇਜਾ ਸਿੰਘ ਪਿੰਡ ਵਾਲਾ ਆ, ਤਾੜੀਆਂ ਮਾਰਦੇ ਜ਼ੋਰਦਾਰ।
ਏ
ਇਹ ਆਸਟ੍ਰੇਲੀਆ ਦੇ ਇੱਕ ਸੀਜ਼ਨ
ਉਹ ਤਾੜੀਆਂ ਘੋੜੀ ਨੂੰ ਭੱਜਦਾ ਬਾਬਾ ਜੀ, ਸਿੰਧ ਦੀ ਘੋੜੀ ਨੂੰ ਭੱਜਦਾ। ਵੇਖੋ ਖੇਡ ਮੈਦਾਨ ਵਿੱਚ ਟੱਕਰ ਸਿਰੇ ਦੀ ਫਰੀਦਕੋਟ ਗਿਆ ਡੱਗੋਲਾ ਸ਼ਰਨਾ, ਡੱਗੋਲਾ ਸ਼ਰਨਾ, ਬੱਲੇ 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 ਬੱਲੇ, ਮੇਲਾ ਮੇਲਾ, ਤਾੜੀ ਵੱਡੀ ਸਾਰੀ, ਤਾੜੀ ਵੱਡੀ ਸਾਰੀ, ਤਾੜੀ ਵੱਡੀ ਸਾਰੀ, ਤਾੜੀ ਵੱਡੀ ਸਾਰੀ, ਤਾੜੀ ਵੱਡੀ ਸਾਰੀ।
ਉਹ ਤੇਰਾ ਭਲਾ ਜੇ।
ਉਹ ਬੱਲੇ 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 ਬੱਲੇ, ਕਬੱਡੀ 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 ਕਬੱਡੀ।
ਓਏ ਹੋਏ।
ਉਹ ਇੱਧਰਲੇ ਪਾਸੇ ਬਾਜ਼ੀਆਂ ਪਵਾਤੀਆਂ, ਬਾਜ਼ੀਆਂ ਪਵਾਤੀਆਂ ਸ਼ਰਨਿਆ ਦਾ ਵੇਖਿਆ ਹੀ ਨਹੀਂ, ਸਟੇਟਸ ਤੇ ਰੀਲਾਂ ਪਾਉਂਦਾ ਵੇਖਿਆ ਆ, ਪੁੱਚੀਆਂ ਪਾਉਂਦਾ ਮੁੰਡਾ ਵੇਖਿਆ ਹੀ ਨਹੀਂ, ਇੱਦਾਂ ਪੁੱਚੀਆਂ ਪੈਂਦੀਆਂ।
ਇੱਥੇ ਇੱਥੇ
ਲਓ ਇੱਧਰਲੇ ਪਾਸੇ ਤੇਜਾ ਸਿੰਘ ਪਿੰਡ ਵਾਲਾ
ਏ ਹਾਂ, ਚੱਲ ਚੱਲ ਚੱਲ, ਏ ਬੱਲੇ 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 ਬੱਲੇ, ਉਹ ਮਾਝੜੋ ਤਾੜੀ ਨਹੀਂ ਤਾੜਾ ਚਾਹੀਦਾ।
ਜੀ, ਪਰਮਿੰਦਰ ਸਿੰਘ ਜੀ ਰੰਧਾਵਾ ਸਾਹਿਬ, ਅਜੇ ਸਿੰਘ ਜੀ ਮੈਨੇਜਰ, ਦਰਬਾਰ ਸਾਹਿਬ ਦੀ ਧਰਤੀ ਦੇ ਵੱਡਾ ਸਤਿਕਾਰ। ਉਧਰ ਸਰਪੰਚ ਸੁਖਵੰਤ ਸਿੰਘ ਵੱਡੇ ਭਰਾ ਦਾ ਧੰਨਵਾਦ ਕਰਦੇ ਨੇ। ਰਾਇਲ ਕਿੰਗ ਕਬੱਡੀ ਕਲੱਬ ਬੈਲਜੀਅਮ ਵੱਲੋਂ ਸੋਨੀ ਪਠਲਾ ਜੀ ਦਾ ਚੱਕਰ ਤੁਰਦਾ ਹੈ, ਉਹ ਟੀਮ ਬੈਸਟ ਵੀ ਬਣੀ ਹੈ, ਇਹ ਉਸ ਟੀਮ ਵੱਲੋਂ ਖੇਡਿਆ। ਨਾਲ ਕੁੱਕੂ ਦਰਾਜ ਕੇ ਪਿੰਡ ਵਾਲਾ, ਕਾਲੇ ਕੇ ਪਿੰਡ ਵਾਲਾ ਗੁਰਜੀਤ ਸਿੰਘ ਦਾ ਪੁੱਤ, ਪੱਤਰੀ ਪਿੰਡ ਦਾ ਰਾਜਾ ਤਿਆਰ ਬਰ ਤਿਆਰ ਮਿੱਤਰੋ। ਆ ਪੱਤਰੀ ਪਿੰਡ ਦਾ ਰਾਜਾ ਤਿਆਰ ਬਰ ਤਿਆਰ ਮਿੱਤਰੋ, ਪੱਤਰੀ ਪਿੰਡ ਦਾ ਰਾਜਾ ਸਾਹਮਣੇ ਬਾਹਾਂ ਖਿਲਾਰ ਗਿਆ, ਪਰ ਗੁਰਦੇਵ ਨੰਬਰ ਜੋੜ ਗਿਆ।
ਉੱਥੇ ਰਸਾਲ ਅਮਰੀਕਾ ਸਰਕਾਰ ਤੇ ਵੱਡੇ ਸਹਿਯੋਗ ਭਰਾਵਾਂ ਦੇ ਰਾਣਾ ਜੀ ਬੱਲੇ ਉਹਨਾਂ ਬਾਬਾ ਇੰਦਰਵੀਰ ਜੀ, ਤੁਹਾਡਾ ਗਹਿ ਕੱਢ ਧੰਨਵਾਦ। ਲੋ ਗੁਰਦਾਸ ਬਾਕੀਪੁਰ ਦੀ ਪਈ ਹੋਈ ਰੇਡ, ਫਰੰਦੀਪੁਰ ਦਾ ਗੋਪੀ ਤਿਆਰ ਆ, ਫਰੰਦੀਪੁਰ ਦਾ ਗੋਪੀ ਤਿਆਰ ਆ। ਲਹਾਰੇ ਵਾਲਾ ਕਹਿੰਦੇ ਅਮਨਾ ਕੋਸ਼ਿਸ਼ ਪਹਿਲਵਾਨ ਜੀ ਤੇ ਸਰਪੰਚ ਸਾਹਿਬ ਵੀ ਆਏ ਹੋਏ ਆ। ਮੇਲਾ ਚੋਟੀ ਦਾ, ਗੁੱਡੇ ਦੀ ਪਈ ਹੋਈ ਰੇਡ, ਰਾਜਾ ਪੱਧਰੀ ਦਾ ਗੇਮ ਚੇਂਜਰ
ਉਹ ਸਾਹਮਣੇ ਗੁੱਡਾ ਕੌਡੀ ਕੌਡੀ ਕਰਨਾ ਮਿੱਤਰੋ, ਛਿੱਤਿਆ ਹੋ ਜਾ ਤਕੜਾ। ਗੁੱਟਾ ਪੰਭੋਈ ਪਿੰਡ ਵਾਲਾ ਨਿਊਜ਼ੀਲੈਂਡ ਟਾਪ ਦੀਆਂ ਕੌਡੀਆਂ ਖੇਡੇ ਤੇ ਤਿੰਨ ਦਿਨ ਪਹਿਲਾਂ ਇਹ ਮੱਲ ਬੈਸਟ ਬਣਿਆ ਤੇ ਮੁੰਡਾ ਸਤਿਕਾਰ ਕਰਦੇ ਬਾਬੇ ਰਾਣੇ ਹੋਣਾ ਨਾਲ ਪਿਆਰ ਜਿਨ੍ਹਾਂ ਦੇ ਵੱਡੇ ਨਾਲਾ ਦੀ ਮੰਨਿਆ ਸ਼ੇਰਾ ਚੇਚੇ ਤੌਰ ਤੇ ਪੁੱਜਿਆ ਮਿੱਤਰੋ। ਆ ਖੁੱਚ ਪੱਟ ਗਿਆ ਚੋਲੇ ਵਾਲਾ, ਖੁੱਚ ਪੱਟ ਗਿਆ ਚੋਲੇ ਵਾਲਾ, ਪਰ ਚਮਕੌਰ ਕੀ ਆਂਦਾ ਹੈ। ਲਓ ਜ਼ੋਰ ਦਮਾਂ ਦਾ ਲੱਗ ਗਿਆ ਪਿਆਰ ਨਾਲ ਸੋਹਣੀ ਖਡੂਰ ਸਾਹਿਬ ਤੋਂ ਚੇਚੇ ਤੌਰ ਤੇ ਪਹੁੰਚੇ ਨੇ, ਸਾਰਿਆਂ ਦਾ ਸਤਿਕਾਰ। ਇੱਧਰਲੇ ਪਾਸੇ ਵੇਖਣਾ ਗੁਰੂ ਸਾਹਿਬ ਦੀ ਧਰਤੀ ਹੈ ਮੇਰੇ ਮਿੱਤਰੋ, ਇਹ ਪਾਵਨ ਤੇ ਪਵਿੱਤਰ ਧਰਤੀ ਤੋਂ ਪਹੁੰਚੇ ਮਾਲਾ ਛੀਤਿਆ ਟੱਕਣਾ ਤੇ ਸਿਰਾ ਹੋ ਜਾਣਾ। ਪੱਤਰੀ ਪਿੰਡ ਵਾਲਾ ਕਰ ਲਾ ਚੈੱਕ, ਪਰ ਇੱਧਰਲੇ ਪਾਸੇ ਤੇਜਾ ਸਿੰਘ ਪਿੰਡ ਵਾਲੇ ਦਾ ਆਹ ਗੋਪੀ ਮੇਰੇ ਮਿੱਤਰੋ ਨੰਬਰ ਮਾਰੇ। ਦੇਖ ਭਰੇ ਹੋਏ ਜੁੱਸੇ ਮਾਂ ਦੇ ਪੁੱਤਾਂ ਦੇ ਪੈਰਾਂ ਦੇ ਫਰਤੀਲੇ ਫੜਾਕ ਨੇ ਗੁੱਟਾਂ ਦੇ ਹਿੱਕਾਂ ਦੇ ਵਿੱਚ ਜ਼ੋਰ ਇਹਨਾਂ ਦੇ ਅੰਦਰ ਭਰਿਆ ਹੈ। ਵਿਸ਼ਾਲ ਦੁਦੜਾ ਵੇਖੋ ਰੱਬ ਨੇ ਆਹ ਸਿਰਾ ਕਰਿਆ ਅਤਾਪੁਰ ਪਿੰਡ ਵਾਲਾ ਟਕਲਾ ਟਕਲਾ ਲੋਹਾਰੇ ਵਾਲਾ ਸਾਹਮਣੇ ਕੈਚ ਹੀ ਦੇ ਸਾਹਮਣੇ ਛੀਤਿਆ ਪਿਸਟਲ ਤਿਆਰ ਹੈ, ਕੱਢ ਲਾ ਮੈਗਜ਼ੀਨ ਸਾਹਮਣੇੋਂ, ਕੱਢ ਲਾ ਮੈਗਜ਼ੀਨ ਸਾਹਮਣੇੋਂ। ਪਰ ਇਹ ਗੱਲ ਕਹਿਣੀ ਵੀ ਨਹੀਂ ਬਣਦੀ, ਅੱਜ ਕੱਲ ਸਮੇਂ ਹਾਲਾਤ ਬੜੇ ਬਦਲ ਗਏ ਨੇ। ਮਾਲਕ ਸੁੱਖ ਰੱਖੇ, ਇਹ ਦੁਆਵਾਂ ਵੀ ਕਰਨੇ।
ਸਿੰਘ ਕਾਲਾ ਜੀਉ ਬੱਲੇ ਵਾਲਾ, ਰਸਾਲ ਅਮਰੀਕਾ ਦਾ ਵੀਰ ਤੇ ਸੋਨੂ ਸ਼ਾਹ ਜੀ ਤੇ ਨਾਲ ਸਾਡਾ ਗੀਤਾ ਵੀਰ ਹੈ ਜੀਉ ਬੱਲੇ ਵਾਲਾ ਭਰਾ ਨੇ ਸੋਨੂ ਭੈਣੀ ਮੱਟੀਆਂ ਵਾਲਾ। ਲਓ ਸਾਹਮਣੇ ਗੁੱਡਾ ਕਿਤੇ ਭਮੋਈ ਵਾਲਾ ਕਬੱਡੀ ਪਾ ਰਿਹਾ, ਪਈ ਹੀ ਰੇਡ, ਓ ਬੱਲੇ ਬੱਲੇ, ਓ ਬੱਲੇ ਬੱਲੇ ਹੋ ਗਈ ਮਿੱਤਰੋ।
ਸ਼ੇਰੇ ਸਾਡੇ ਦੇ ਲਾਹੌਰੀ ਮਲੀਏ ਦੇ ਐ ਸੱਜੀਆਂ ਖੱਬੀਆਂ ਬਾਹਾਂ ਨੇ, ਗੱਲਾਂ ਸੁੱਖੇ ਸਰਬਕੋਟ ਦੀਆਂ, ਗੱਲਾਂ ਗਿੰਦੇ ਕਮਾਨਪੁਰ ਦੀਆਂ ਮਿੱਤਰੋ। ਜੀਤਾ ਪਾਪਾ ਪੈਲੇ, ਜੀਤਾ ਪੱਡਾ ਫਰਾਂਸ। ਭਰਾਓ ਸਾਹਮਣੇ ਸ਼ਰਲਾ ਡੱਕੋ ਰਮਾਣੇ ਪਿੰਡ ਵਾਲਾ ਪਿੰਡ ਦੇ ਮੌਜੂਦਾ ਸਰਪੰਚ ਨੇ ਵੱਡਾ ਸਤਿਕਾਰ।
ਲਓ
ਇੱਧਰਲੇ ਪਾਸੇ ਗੁਰਦੀਪ ਹੈ, ਫਰੰਦੀਪੁਰ ਪਿੰਡ ਹੈ, ਚਾਰ ਚੋਟੀ ਦੇ ਤਿਆਰ ਨੇ। ਦਰਾਜ ਕਾ ਪਿੰਡ ਕੁੱਕੂ ਦਾ ਲਓ ਸਾਹਮਣੇ ਬੱਲੇ ਬੱਲੇ ਹੁੰਦੀ ਮਿੱਤਰੋ, ਦਰਾਜ ਕੇ ਪਿੰਡ ਵਾਲਿਆ, ਜੇ ਗੁਰਦੇਵ ਡੱਕਣਾ, ਜੇ ਗੁਰਦੇਵ ਡੱਕਣਾ, ਜੇ ਗੁਰਦੇਵ ਡੱਕਣਾ, ਜੇ ਗੁਰਦੇਵ ਡੱਕਣਾ।
ਬਾਬਾ ਗੁਰਪਿੰਦਰ ਸਿੰਘ ਸਤਲਾਣੀ ਸਾਹਿਬ ਵਾਲੇ ਦੁਨੀਆ ਦੇ ਪ੍ਰਸਿੱਧ ਕਬੱਡੀ ਖਿਡਾਰੀ, ਇਹ ਧਰਤੀ ਦੇ ਸੱਦ ਕੇ ਮਾਰ ਦਿੰਦੇ ਆ। ਬਾਬਾ ਬਲਦੇਵ ਸਿੰਘ ਬੁੱਢਾ ਦਲ ਵਾਲੇ ਨਾਲ ਬੈਠੇ ਨੇ ਮਹਾਂਪੁਰਸ਼। ਇਹ ਟੱਕਰ ਸਿਰੇ ਦੀ ਸਾਹਣ ਭੜਪੇ ਸਾਹਣ ਭੜਪੇ ਜੀਉ ਬਾਲੇ ਦੀ ਧਰਤੀ ਤੇ।
ਜੋ ਕਿ ਬੁੱਢਾ ਦਲ ਦੇ ਮੁਖੀ ਨੇ, ਉਹਨਾਂ ਦਾ ਵੱਡਾ ਸਤਿਕਾਰ ਕਰਦੇ ਆ ਸਾਡੇ ਮਹਾਂਪੁਰਸ਼ਾਂ ਦੇ ਨਾਲ, ਜਿਨ੍ਹਾਂ ਦਾ ਬਹੁਤ ਵੱਡਾ ਪਿਆਰ ਹੈ। ਲਓ ਪਿੰਡ ਵਾਲਿਆ ਖਿਲਾਰ ਦੇ ਬਾਹਾਂ ਮੱਲਾ ਉਹਦਾ ਸਾਹਮਣੇ ਦਰਸ਼ਕ ਵੀ ਚਾਹੁੰਦੇ ਆ, ਪਰ ਸ਼ਰਲਾ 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 ਗੋਪਾਣੇ ਵਾਲਾ ਇੱਥੇ ਰੱਖ ਸ਼ਰਨਿਆ, ਬੱਲੇ ਬੱਲੇ ਹੋ ਜੂ ਮਿੱਤਰੋ, ਤਾੜੀਆਂ ਮਾਰਦੇ ਜ਼ੋਰਦਾਰ ਸ਼ਰਲੇ ਨੇ ਸਵਾਦ ਪੱਕੇ ਕਰਤੇ, ਇਹਨੂੰ ਜੱਫਾ ਕਹਿੰਦੇ ਆ।
ਏ ਬੱਲੇ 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 ਬੱਲੇ, ਡੱਗੋ ਵਾਲਾ ਡੱਗੋ ਵਾਲਾ ਡੱਗੋ ਵਾਲਾ ਡੱਗੋ ਵਾਲਾ ਡੱਗੋ ਵਾਲਾ ਸ਼ਰਨਾ, ਡੱਗੋ ਵਾਲਾ ਸ਼ਰਨਾ, ਡੱਗੋ ਵਾਲਾ ਸ਼ਰਨਾ, ਡੱਗੋ ਵਾਲਾ ਸ਼ਰਨਾ, ਡੱਗੋ ਵਾਲਾ ਸ਼ਰਨਾ।
ਬੱਲੇ ਓ ਸ਼ਰਲਿਆ ਬਈ ਸਾਰੇ ਹੱਥ ਤਾੜੀਆਂ ਮਾਰੋ, ਇਹਨੂੰ ਜੱਫਾ ਕਹਿੰਦੇ ਆ ਦੁਨੀਆ।
ਇਹਦੀ ਦੁਨੀਆ ਲਾ ਕੇ ਪੁੱਠੇ ਸਿੱਧੇ ਦਾ ਲੈਂਦਾ ਰੇਡਰ ਨੂੰ ਢਾ ਤੇ ਕੰਮ ਦਾ ਰੇਡਰ ਨੂੰ ਪੁੱਠੇ ਕਰਨਾ ਚੋਟੀ ਦਾ ਜਾਫਾ ਜਾਫੀ ਕਹਿੰਦੇ ਡੱਗੋ ਵਾਲਾ ਸ਼ਰਨਾ। ਲਓ ਸਾਹਮਣੇ ਸੁਖਵੀਰ ਗੁਰੂ ਸਰਗੇ ਦੀ ਪਈ ਹੋਈ ਰੇਡ, ਜੇ ਸਾਡੀ ਨਹੀਂ ਹੋਣਾ ਤੇ ਪਹਿਲੋਂ ਕੋਈ ਗੱਲ ਨਹੀਂ, ਕਿਤੇ ਹੋਰ ਦੀ ਹੋਈ ਸਾਨੂੰ ਗੱਲ ਰੜਕੂ।
ਵੱਡਾ ਸਤਿਕਾਰ ਬਾਬਾ ਜੋਰਾਵਰ ਸਿੰਘ, ਇਹ ਸਾਡੇ ਛੋਟੇ ਸਤਿਕਾਰ ਦੇ ਯੋਗ ਇਹ ਬਾਬੇ ਨੇ, ਕਿਉਂਕਿ ਪਾਕੇ ਜੱਡਾਂ ਘਰਾਂ 'ਚ ਜਨਮੇ ਨੇ। ਇਹ ਭਾਉ ਸਾਹਮਣੇ ਬਾਵੇ ਫਰੰਦੀਪੁਰ ਵਾਲਿਆ ਬਈ ਤਾੜੀਆਂ ਆਪਣੇ ਆਪ ਵੱਜਦੀਆਂ, ਇਹ ਤਾਂ ਬੜਾ ਥੋੜਾ ਨਿਤ ਨੇਮ ਪੱਕੇ ਕੀਤੇ ਨੇ ਨਾ ਭਰਾਵਾਂ ਨੇ। ਲਓ ਇੱਧਰਲੇ ਪਾਸੇ ਪਿਸਟਲ ਤਿਆਰ ਹੈ, ਆ ਪਿਸਟਲ ਤਿਆਰ ਹੈ, ਤੇਜਾ ਸਿੰਘ ਪਿੰਡ ਵਾਲੇ ਵਾਲਿਆ ਜੇ ਡੱਕ ਜਾਣਾ ਤੇ ਵਾਲਿਆ ਲੋਹਾਰੇ ਵਾਲੇ ਅਮਨ ਦੀ ਬਾਂਹ ਛੱਡ, ਨਹੀਂ ਤਾਂ ਦਸ ਵੱਡੇ ਮਾਲਾਂ ਨੂੰ।
ਨਾਲੇ ਕਹਿੰਦਾ ਪਵਾ ਦੇ ਕਬੱਡੀ, ਪਵਾ ਲੈਂਦੇ ਕਬੱਡੀ, ਪਵਾ ਲੈਣ ਦੇ ਕਬੱਡੀ।
ਮਨਦੀਪ
ਲਓ ਸਾਹਮਣੇ ਹਾਂ ਨਿੱਕੇ ਮੁੰਡੇ ਦਾ ਵੀ ਜ਼ਿਕਰ ਕਰਾਂਗੇ ਵੀਰ, ਗੁੱਡਾ ਕਹਿੰਦੇ ਭੋਈ ਵਾਲਾ ਕਬੱਡੀ ਪਾ ਰਿਹਾ, ਚਾਰ ਖਿਡਾਰੀ ਤਿਆਰ ਨੇ। ਰਾਜਾ ਪੱਧਰੀ ਗੇਮ ਚੇਂਜਰ ਕਹਿੰਦੀ ਦੁਨੀਆ ਰੱਖ ਤੋੜ ਤੇ।
ਤੇ ਆਹ ਸਾਹਮਣੇ ਗੁਰਦਾਸ ਬਾਂਕੀਪੁਰ ਪਿੰਡ ਹੈ, ਯੂਰਪ ਸੋਹਣਾ ਖੇਡਿਆ, ਇਹ ਨਿਊਜ਼ੀਲੈਂਡ ਸੋਹਣਾ ਖੇਡਿਆ ਮਿੱਤਰੋ। ਸੰਮੇ ਕਬੂਤਰ ਦਾ ਪੱਠਾ ਹੈ, ਸਾਹਮਣੇ ਕੌਡੀ ਕੌਡੀ ਕਰਦਾ ਹੈ ਆ ਜੱਗੂ ਚੋਲੇ ਵਾਲਾ।
ਲਓ ਸਾਹਮਣੇ ਕਬੱਡੀ ਫੇਰ ਪਈ ਹੋਈ ਆ। ਮਨਦੀਪ ਇਟਲੀ ਦਾ ਵੀ ਧੰਨਵਾਦ ਆ, ਉਹ ਵੀ ਲਾਈਵ ਆਨੰਦ ਮਾਰੇ ਮਨਦੀਪ ਇਟਲੀ ਤੇ ਜੋਗਾ ਇਟਲੀ, ਧੰਨਵਾਦ ਵੀਰਾ ਗੋਰਾ ਇਟਲੀ।
ਤੇ ਜੋਗਾ ਲਈ ਸਾਡਾ ਧੰਨਵਾਦ ਕਰਦੇ ਵੀ ਧੰਨਵਾਦ।
ਉਹ ਮਾਝੇ ਵਾਲਿਓ ਸ਼ੇਰਾ ਆ ਗਿਆ ਸ਼ੇਰਾ, ਕਿ ਰੋਂਦੀ ਹੋਈ ਬੇਗਮ ਦੇ ਖੁੱਲ ਕੇ ਵਾਲ ਗਲੇ ਵਿੱਚ ਪੈ ਗਏ, ਦੋ ਸਿੰਘ ਸੂਰਮੇ ਵੀ ਵੱਢ ਕੇ ਸਿਰ ਮੱਸੇ ਦਾ ਲੈ ਗਏ।
ਇੱਧਰਲੇ ਪਾਸੇ ਸ਼ੇਰਾ ਹੈ,
ਕਰਨਵੀਰ ਮਾਝਾ ਟਰਾਂਸਪੋਲਾ ਭਰਾ ਚੀਚੇ ਵਾਲਾ ਚੇਚੇ ਤੌਰ ਤੇ ਪੁੱਜਿਆ ਹੋਇਆ। ਲਓ ਸਾਹਮਣੇ ਰੇਡ ਪਈ ਹੋਈ ਆ।
ਸਤਕਾਰ ਇੱਧਰਲੇ ਪਾਸੇ ਵੇਖਣਾ, ਮੱਲ ਤਿਆਰ ਬਰ ਤਿਆਰ ਹੈ, ਝੋਟਿਆ ਉਹ ਤਕੜਾ ਹੋਇਆ, ਉਹ ਤਕੜਾ ਹੋਇਆ, ਜਿਹਨੂੰ ਆਖਿਆ ਟੁੱਟ ਗੋਲ ਬਾਲਾ ਹੁੰਦਾ ਇੱਥੇ ਝੋਟਿਆਂ ਤੇ ਸਾਹਨਾਂ ਦਾ, ਫਿਰ ਜੇ ਜਵਾਨੋਂ ਮੰਦਾ ਤੁੱਕੀ ਦਾ ਨਹੀਂ ਹੁੰਦਾ ਮੁੱਲ ਇੱਥੇ ਪੈਂਦਾ ਸਵਾ ਪੱਕੀਆਂ।
ਆਓ ਆਓ
ਹੁਣ ਤਾਂ ਕਰ
ਲਓ ਸਾਹਮਣੇ ਸੁਖਵੀਰ ਦੀ ਕਬੱਡੀ ਪਈ ਹੋਈ ਆ। ਹੁਣ ਚੜਿਆ ਅੱਠ ਦੀ ਪੁਲੀ ਦੇ ਪੜਾ, ਗੱਡੀਆਂ ਗਰਮ ਹੋ ਗਿਆ ਵਕੀਲ ਸਾਹਿਬ, ਗੱਡੀਆਂ ਗਰਮ ਹੋ ਗਿਆ। ਹੁਣ ਵੱਜਦਾ ਬੰਦੇ 'ਚ ਬੰਦਾ, ਹੁਣ ਵੱਜਦਾ ਬੰਦੇ 'ਚ ਬੰਦਾ।
ਤੁਹਾਨੂੰ ਲਾਈਵ ਹੀ ਵੇਖਦੇ ਆ, ਇਹ ਤੇਰਾ ਧੰਨਵਾਦ ਕਰਦੇ। ਉਹ ਸਾਹਮਣੇ ਬਾਹਰ ਸਾਹਮਣੇ ਪਿਸਟਾ, ਜੇ ਕਿਧਰੇ ਰਾਜੇ ਨਾਲ ਟੱਕਰ ਹੋ ਜੇ ਤੇਰੀ, ਜੇ ਕਿਧਰੇ ਰਾਜੇ ਨਾਲ ਟੱਕਰ ਹੋ ਜੇ, ਰਾਜਿਆ ਹੋ ਤਕੜਾ, ਹੋ ਤਕੜਾ, ਆ ਕਰਾ ਦੇ ਧੰਨ ਧੰਨ। ਉਹ ਤੇਰੇ ਵਰਗਾ ਇੱਥੇ ਕੋਈ ਨਹੀਂ ਮੱਲਾ, ਉਹ ਤੇਰੇ ਵਰਗਾ ਇੱਥੇ ਕੋਈ ਨਹੀਂ।
ਦੀਨਪੁਰ ਤੋਂ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ। ਲਓ ਸਾਹਮਣੇ ਸ਼ੇਰਾ ਮੀਰਾ ਘੁੱਟਗਾ ਪਈ ਹੋਈ ਰੇਡ, ਸ਼ੇਰਾ ਸ਼ੇਰਾ ਇੱਕ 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 ਬੱਲੇ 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 ਬੱਲੇ।
ਅਨੇਕਾਂ ਕੈਂਠੇ ਜਿੱਤੇ, ਇਹਨੇ ਮੋਟਰਸਾਈਕਲ ਜਿੱਤੇ। ਇਹ ਸੱਜਣ ਭਲਵਾਨ ਦਾ, ਇਹ ਕੰਦੋ ਵਾਲੀ ਸੇਵਕ ਦਾ ਇਹਦੇ ਚਹੇਤਾ ਮੱਲ ਹੈ। ਇੱਧਰਲੇ ਪਾਸੇ ਗੋਡਾ ਹੈ, ਭੰਬੋਈ ਪਿੰਡ ਹੈ ਮਿੱਤਰੋ। ਆਹ ਪਾਸਪੋਰਟ ਵਾਲਾ ਭਰਾ ਸਾਡਾ ਰਹਿੰਦਾ ਦੁਬਈ ਦੇ ਵਿੱਚ, ਇਹ ਉਹਦੇ ਪਿੰਡਾਂ ਦਾ ਮੱਲ ਹੈ। ਏਕਮਾ ਹੋ ਜਾ ਤਕੜਾ, ਮਨਦੀਪ ਸਿੰਘ ਕਰ ਲਾ ਧਿਆਨ ਇੱਧਰਲੇ ਪਾਸੇ। ਲਓ ਸਾਹਮਣੇ ਟੱਕ
ਤੇ ਦਸ ਮਿੰਟ ਪਏ ਆ ਤੇ ਅਸੀਂ ਹਰਦੀਪ ਕਪਾਲੇ ਜੀ ਨੂੰ ਕੋਈ ਸਮਾਂ ਦੇਵਾਂਗੇ, ਮੇਰਾ ਵੀਰ ਆ, ਪੰਜ ਮਿੰਟ ਖੜ ਜਾ ਮੇਰੇ ਭਰਾ, ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਕਬੱਡੀ ਪਈ ਹੋਈ ਆ, ਇਧਰਲੇ ਪਾਸੇ ਜੋਧਾ ਡਾਲੇ ਕੇ ਪਿੰਡ ਵਾਲਾ ਤੇ ਰੇਡ ਪਾਉਣ ਦੇ ਲਈ ਮੁੰਡਾ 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 ਕਹਿ ਨਹੀਂ ਕਰੀ ਜਾਂਦਾ ਮੇਰੇ।
ਤੇ ਬਹੁਤ ਵੱਡੇ ਪੱਧਰ ਤੇ ਬਾਬਾ ਗੁਰਪਿੰਦਰ ਸਿੰਘ ਵਡਾਲਾ ਸਾਹਿਬ ਇਸ ਇਲਾਕੇ ਨੂੰ ਕਬੱਡੀ ਦੀ ਦੇਣ ਸਾਡੇ ਮਹਾਂਪੁਰਸ਼ ਇੱਕ ਪ੍ਰਵਾਹ ਚਲਾਇਆ। ਕਿਤੇ ਜਾ ਕੇ ਵੇਖੋ ਸਤਲਾਣੀ ਸਾਹਿਬ ਫ੍ਰੀ ਬੱਚੇ ਪੜ੍ਹਦੇ ਆ, ਇਹ ਪੱਕੇ ਮਾਲਕ ਇਹਨਾਂ ਨੂੰ ਤੰਦਰੁਸਤੀਆਂ ਦੇ ਵਿੱਚ ਰੱਖੇ ਜਿਨ੍ਹਾਂ ਇੰਨੇ ਵੱਡੇ ਰੁਤਬੇ ਹੰਢਾਏ ਆ। ਵੀ ਗੁਰਦੇਵ ਸਿੰਘ ਉਹ ਟੱਕਰ ਸਾਹਮਣੇ ਕੁੱਕੂ ਦੇ ਨਾਲ।
ਲਓ ਸਾਹਮਣੇ ਦੁੱਲੇ ਦੀ ਕਬੱਡੀ ਪਈ ਹੋਈ ਆ, ਚਾਰ ਖਿਡਾਰੀ ਤਿਆਰ ਨੇ, ਦੁੱਲੇ ਦੀ ਰੇਡ ਇੱਕ ਫਤਾਹਪੁਰ ਗਿਆ ਕਿਨੇ ਕੋਸ਼ਿਸ਼ ਕਰ ਰਹੀ
ਵੱਡੇ ਪੱਧਰ ਤੇ ਮੇਲਾ ਕਰਵਾਇਆ, ਸਤਿਕਾਰ ਕਰਦੇ ਆ ਮਨਦੀਪ ਹੋਣਾ ਦੇ ਕੋਲ ਸਾਡੇ ਭਰਾਵਾਂ ਦੇ ਨਾਂ ਨੇ। ਮੈਂ ਧੰਨਵਾਦ ਕਰਨਾ ਮਨਦੀਪ, ਉਹਨਾਂ ਭਰਾਵਾਂ ਦਾ ਜ਼ਿਕਰ ਜ਼ਰੂਰ ਕਰਦੀ। ਇੱਧਰਲੇ ਪਾਸੇ ਜਿਉਣ ਵਾਲਾ, ਦੂਜੇ ਪਾਸੇ ਦਰਾਜ ਕੇ, ਉਹ ਬੱਲੇ ਬੱਲੇ ਮੇਰੇ ਮਿੱਤਰੋ, ਹਟ ਜਾਓ ਪਾਸੇ ਨਹੀਂ ਉਹ ਰੀਸਾਂ ਸਰਪੰਚਾ, ਉਹ ਪੇਖ ਸਰਪੰਚਾ, ਉਹ ਪੇਖ ਸਰਪੰਚਾ, ਪਰ ਜਿਉਣ ਵਾਲੇ ਪਿੰਡ ਵਾਲਾ ਸਾਹਮਣੇ
ਸਾਡਾ ਵੀਰ ਚੀਚੇ ਵਾਲਾ ਤੇ ਗਿੰਦਾ ਸਰਪੰਚ ਗੋਲਾ ਪਹਿਲਵਾਨ ਚੀਚਾ ਜੀ, ਸਾਰੇ ਦਾ ਬਹੁਤ ਬਹੁਤ ਸਤਿਕਾਰ ਆ। ਲਓ ਕਬੱਡੀ ਕਿਹਨੇ ਗੁਰਦਾਸ ਦੀ ਪਈ ਹੋਈ ਰੇਡ ਆ, ਚਾਰੇ ਖਿਡਾਰੀ ਤਿਆਰੇ, ਅੰਤ ਪਲ ਦੇ ਵਿੱਚ ਮੈਚ ਕਿ ਖੇਡ ਟੀਮਾਂ ਦੇ ਪਰੇਡ ਹੁਣ ਲਾਉਣੀ ਨਹੀਂ ਦੇਰ, ਜਿੱਤ ਵਾਲੇ ਝੰਡੇ ਅਸੀਂ ਗੱਡ ਦੇਣੇ ਆ, ਰਹਿੰਦੇ ਕੰਡੇ ਮੱਝ ਵਾਲੇ ਨੇ।
ਪੱਟਾ ਵੀਰ ਫਿਰ ਦੋ ਕੁ ਮਿੰਟ ਤੱਕ ਮੇਰੇ ਵਾਲੇ ਪਾਸੇ ਆ ਜਾ, ਇੱਧਰਲੇ ਪਾਸੇ ਆਓ, ਇੱਥੇ ਰੱਖ ਮੱਲਾ, ਇਹ ਪੱਧਰੀ ਪਿੰਡ ਵਾਲਾ।
ਜੀ ਬਹੁਤ ਪਿਆਰ ਕਰਦੇ ਆ ਖਿਡਾਰੀ ਨੂੰ। ਚਾਰ ਜਾਫੀ ਲੈ ਵੀ ਫਰੰਦੀਪੁਰੀਆ, ਜਾਂ ਕਹਦੇ ਏਕਮ ਨੂੰ ਜਾਂ ਕਹਦੇ ਜੱਗੂ ਨੂੰ, ਕਿਉਂਕਿ ਸਾਰੇ ਹੀ ਜਾਫੀ ਟੌਪ ਦੇ ਆ ਮੇਰੇ ਵੀਰੋ।
ਪਰ ਇਹਨਾਂ ਦੇ ਵਿੱਚੋਂ ਹੁਣ
ਮੈਂ ਪਾਸੇ ਪਿਸਟਲ ਹੈ ਮਿੱਤਰੋ, ਆ ਪਿਸਟਲ ਸਾਹਮਣੇ ਤਿਆਰ ਹੈ। ਸ਼ੀਤਿਆ ਪੂਜਾ ਤਕੜਾ ਨਾ ਮਨਾ ਕਾਲੇ ਕੇ ਪਿੰਡ ਵਾਲਿਆ ਹੋ ਤਕੜਾ, ਤੇਜਾ ਸਿੰਘ ਪਿੰਡ ਹੈ ਮੱਖਣ ਮੱਖੀ ਦਾ ਯਾਰ।
ਰੇਡ ਤੇ ਜਾਫੀ ਜੱਫੇ ਲਾਉਂਦੇ ਨੇ, ਉਹ ਧਰਤੀ ਦਾ ਤੇ ਧੜਕੇ ਜਿੱਥੇ ਪੈਰ ਟਿਕਾਉਂਦੇ ਨੇ, ਮੜ ਕੇ ਲਈ ਨਹੀਂ ਜਾਂਦੀ ਬਾਂਦਿਆਂ ਸ਼ੇਰ ਨਵਾਬੀਆਂ ਦੀ। ਪਰ ਇਧਰਲੇ ਪਾਸੇ ਪੁਆਇੰਟ ਸਤਲਾਣੀ ਸਾਹਿਬ ਵਾਲੇ ਜਿਨ੍ਹਾਂ ਦੀਆਂ ਵੱਡੀਆਂ ਹਾਜ਼ਰੀਆਂ, ਅੱਜ ਵੱਡੀਆਂ ਗੱਲਾਂ। ਹੁਣ ਤੇਜਾ ਸਿੰਘ ਵਾਲਿਆ ਸਿਰਾ ਲਾਉਣਾ ਪੈਣਾ, ਸਿਰਾ ਲਾਉਣਾ ਪੈਣਾ, ਜਾਂ ਕਹਿੰਦੇ ਬਲੇਰ ਵਾਲੇ ਨੂੰ ਜਾਂ ਕਹਿੰਦੇ ਰਾਜੇ ਨੂੰ। ਪਰ ਇਧਰਲੇ ਪਾਸੇ ਕਹਿੰਦੇ ਇੰਗਲੈਂਡ ਦੀ ਧਰਤੀ ਤੇ ਖੇਡਿਆ ਰਾਜਾ ਵਿਸ਼ਾਲ ਸਿੰਘ।
ਟੱਕਰ ਹੋ ਜੇ ਤੇ ਮੇਲਾ ਆਪਣੇ ਆਪ ਆ ਗੂੰਜ ਉੱਠਣਾ, ਜਿਹੜੇ ਜਿਹੜੇ ਚਾਹੁੰਦੇ ਆ ਵੀ ਫਰੰਦੀਪੁਰੀ ਨੂੰ ਟੱਕਰ ਹੋ ਜੇ, ਤਾੜੀ ਮਾਰ ਕੇ ਦੱਸੋ ਇੱਕ ਵਾਰ। ਇੱਧਰਲੇ ਪਾਸੇ ਆਓ ਏਕਮ ਫਤਾਹਪੁਰ ਪਿੰਡ ਵਾਲਾ ਗੁਰਦਾਸ ਬਾਕੀਪੁਰੀਆ ਗੁਰਦਾਸ
ਇਹ ਬਾਕੀਪੁਰੀਆ ਗੁਰਦਾਸ ਮੇਰੇ ਵੀਰੋ, ਮੇਰੇ ਵੀਰੋ ਬਲੇਰ ਦੀ ਧਰਤੀ ਦੀ ਇਹ ਕਹਿੰਦੇ ਫਰੰਦੀਪੁਰੀਆ ਖੇਡ ਗਰਾਊਂਡ ਦੇ ਵਿੱਚ ਕਬੱਡੀ ਪਾਉਣ ਨੂੰ ਅੱਗੇ ਵਧ ਗਿਆ। ਲੈ ਵੀ ਰਾਜਾ ਮੋੜ ਇੱਕੀਆਂ ਦੀ ਕੱਤੀ ਉਹ ਮੋੜਨੀ ਪੈਣੀ ਆ। ਅੱਜ ਵੱਡਾ ਮੇਲਾ ਕਹਿੰਦੇ ਜੀਓ ਵਾਲੀ ਧਰਤੀ, ਦੋ ਸਰਦਾਰ ਆ, ਦੋ ਸਰਦਾਰ ਭਿੜ ਪਏ ਤੇ ਗੱਲਾਂ ਬਹੁਤ ਵੱਡੀਆਂ ਮੇਰੇ ਵੀਰੋ।
ਆਪਣੇ ਤਿਆਰ ਹੈ ਪਰਮਜੀਤ ਆਪਣੇ ਮਾਂ ਕੋਡੀ ਪਾਉਂਦਾ, ਇਹ ਪੰਜ ਸੌ ਦਾ ਰੇਟ ਤੇ ਦੇਣਾ ਹੈ। ਲਓ ਇੱਧਰਲੇ ਪਾਸੇ ਚੱਕੂ ਚੋਲੇ ਵਾਲਾ ਤਿਆਰ ਬਰ ਤਿਆਰ ਦੇ ਨਾਲ। ਇਹ ਆਹ ਰੇਟ ਕਹਿੰਦੇ ਲੋਕ ਪੈਸੇ ਨੂੰ ਕਮਾਈ ਕਹਿੰਦੇ ਆ, ਇਹਨੇ ਲੋਕ ਕਮਾਏ ਮਿੱਤਰੋ, ਲੋਕ ਕਮਾਉਣ ਔਖੇ ਐ ਜਿਹੜੇ ਫਰੰਦੀਪੁਰੀ ਨੇ ਕਮਾ ਲਏ। ਇੱਧਰਲੇ ਪਾਸੇ ਵੇਖਣਾ ਗੁਰੂ ਸਰ ਪਿੰਡ ਹੈ, ਵੇਖੀ ਪੱਧਰੀ ਵਾਲਿਆ, ਪਰ ਚਾਰ ਚਾਰ ਟੁੱਟ
ਵੀ ਕਹਿੰਦੇ ਅਰਸ਼ ਚੋਲੇ ਨੇ ਪੁੱਜਣਾ ਤੇ ਦਾਸ ਵੀ ਪੁੱਜ ਰਿਹਾ, ਗੱਲਾਂ ਵੱਡੀਆਂ। ਤੇ ਅੱਜ ਕਹਿੰਦੇ ਜੀਓ ਵਾਲੀ ਧਰਤੀ ਉਹ ਉਹ ਕਬੱਡੀ ਦਾ ਗਿਣਦਾ ਆ, ਕਹਿੰਦੇ ਨਵੀਂ ਦੀ ਉਮਰ ਦਾ ਮੁੰਡਾ ਉਹ ਬੱਲੇ ਬੱਲੇ ਕਰਾ ਗਿਆ ਮੁੰਡਾ, ਮੇਲਾ ਨਚਾ ਗਿਆ ਮਿੱਤਰੋ।
ਹੈਲੋ ਵੀਰ
ਇਹ ਆ ਮੁੰਡਾ
ਮੰਟੂ ਪੱਧਰੀ ਵਾਲੇ ਨੇ ਜੱਫਾ ਲਾਇਆ, ਤਾੜੀ ਮਾਰੋ ਇੱਕ ਵਾਰ। ਮੰਟੂ ਪੱਧਰੀ ਵਾਲਾ ਪਾਵੇ ਪੱਧਰੀ ਵਾਲਿਆ, ਇੱਕ ਰਾਜਾ ਸਾਡਾ ਪੱਧਰੀ ਵਾਲਾ, ਪਰ ਉਹ ਪੱਧਰੀ ਹੋਰ ਹੈ, ਇਹ ਸਮੇਂ ਕਬੂਤਰ ਵਾਲੀ ਪੱਧਰੀ ਹੈ। ਹੁਣ ਦੀਪੂ ਕਾਸੀ ਨੇ ਸਾਡੇ ਨੇ ਦੋ ਮੋਟਰਸਾਈਕਲ ਉੱਥੇ ਸਪਾਂਸਰ ਕਰਨੇ, ਜਿਹਦਾ ਪਿਆਰ ਅਰੁਣ ਸ਼ਰਮਾ ਦੇ ਨਾਲ, ਅਜੇ ਅਮਰੀਕਾ ਦੇ ਨਾਲ ਹੈ। ਬਾਬਾ ਪਿਆਰ ਬਣਾ ਕੇ ਰੱਖੇ। ਇੱਧਰਲੇ ਪਾਸੇ ਸ਼ੇਰਾ ਏਕਮ ਨਾਲ ਟੱਕਰ, ਸ਼ੇਰਾ ਏਕਮ ਨਾਲ ਟੱਕਰ, ਸ਼ੇਰਾ ਏਕਮ ਨਾਲ ਟੱਕਰ।
ਇਹ ਫਰੰਦੀਪੁਰੀਆ ਫਰੰਦੀਪੁਰੀਆ ਫਰੰਦੀਪੁਰੀਆ
ਪਿਆਰ ਨਾਲ, ਪਿਆਰ ਨਾਲ।
ਪੱਤਾਪੁਰੀਆ ਮੇਰੇ ਵੀਰੋ, ਇੱਕ ਨੰਬਰ ਦੀ ਕੰਨੀ ਤੋਂ ਆ ਭਾਜੀ ਮੋੜ ਦਿੱਤੀ, ਆ ਭਾਜੀ ਮੋੜ ਦਿੱਤੀ ਬਾਬਾ ਦੀਪ ਸਿੰਘ ਜੀ ਕਬੱਡੀ।
ਜਿਵੇਂ ਮੈਦਾਨਾਂ 'ਚ ਸ਼ੇਰ ਹੁੰਦਾ ਖੁੱਲਾ ਦੁੱਲਾ ਦੁੱਲਾ ਸਾਹਮਣੇ ਫਤਾਹਪੁਰੀਆ, ਆਓ ਟੱਕਰ ਪਾ ਦੁੱਲਿਆ।
ਥਾਪੀ ਮਾਰੀ, ਚਾਰ ਜਾਫੀ ਆ, ਚੌਹਾਂ ਨੂੰ ਲਲਕਾਰ ਦਿੱਤਾ ਮੇਰੇ ਵੀਰੋ। ਕਹਿੰਦੇ ਰੀਹ ਵਾਲਾ ਟੱਕਰ ਕੋਈ ਕੰਮ ਨਹੀਂ ਫੇਕ, ਉਹ ਮਾਰ ਮਾਰ ਧੋਲਾ ਭੈੜੇ ਕੱਢ ਦਿੰਦੇ ਸੇਕ। ਉਹ ਟੱਕਰ ਕਿਹਦੇ ਨਾਲ ਹੋ ਗਈ? ਇਹਨੂੰ ਗੇਮ ਚੇਂਜਰ ਕਹਿੰਦੇ ਮਿੱਤਰੋ, ਇਹਨੂੰ ਗੇਮ ਚੇਂਜਰ ਕਹਿੰਦੇ ਆ। ਇਹ ਕਹਿੰਦੇ ਰਾਜਾ ਪੱਧਰੀ ਵਾਲਾ ਮੁੰਡਾ ਕਹਿੰਦੇ।
ਵਿਖਾਉਣਾ ਜੇ ਦੁਨੀਆ ਨਚਾਉਣਾ, ਆ ਮੇਲਾ ਗੂੰਜ ਉੱਠਣਾ ਆ ਤਾਣੀਆਂ।